ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਫਗਵਾੜਾ ਵਿਖੇ ਦੋ ਰੋਜ਼ਾ ਗੁਰੂ ਮਾਨਿਓ ਗ੍ਰੰਥ ਚੇਤਨਾ ਸਮਾਗਮ ਕਰਵਾਇਆ ਜਾ ਰਿਹਾ ਹੈ। ਸਮਾਗਮ ਨੂੰ ਲੈ ਕੇ ਨਗਰ ਨਿਗਮ ਦੀ ਸਫਾਈ ਨੂੰ ਲੈ ਕੇ ਢਿੱਲੀ ਕਾਰਗੁਜ਼ਾਰੀ ਤੇ ਪ੍ਰਬੰਧਕਾਂ ਨੇ ਨਾਰਾਜ਼ਗੀ ਜਤਾਈ ਤੇ ਉਹਨਾਂ ਆਪਣੇ ਪੱਧਰ ਤੇ ਸਫਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਬਹੁਤ ਵੱਡਾ ਸਮਾਗਮ ਸਾਡੇ ਸ਼ਹਿਰ ਦੇ ਸਰਦਾਰ ਮੋਹਨ ਸਿੰਘ ਜੀ ਸਾਈਂ ਜੀ ਦੀ ਅਗਵਾਈ ਦੇ ਵਿੱਚ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ ਆ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਇਸ 'ਤੇ ਜਿੱਥੇ ਕਿ ਇਸ ਸਟੇਡੀਅਮ ਦੇ ਵਿੱਚ ਸਾਰਾ ਇਹ ਪ੍ਰਬੰਧ ਹੋਣਾ ਆ, ਜਿੱਥੇ ਪਾਰਕਿੰਗ, ਲੰਗਰ ਦੀ ਵਿਵਸਥਾ, ਉਹਨਾਂ ਦੇ ਦੀਵਾਨ ਸਜਣੇ ਆ, ਉਸ ਦੀ ਸਾਰੀ ਜਿਹੜੀ ਤਿਆਰੀ ਨੂੰ ਦੇਖਦੇ ਹੋਏ ਅੱਜ ਸਾਈਂ ਜੀ ਨੇ ਇੱਥੇ ਮੀਟਿੰਗ ਬੁਲਾਈ ਸੀ। ਉਹਦੇ ਵਿੱਚ ਅਸੀਂ ਸਾਰੇ ਆਏ, ਦੇਖਿਆ ਔਰ ਸਫਾਈ ਦਾ ਇਹ ਬਹੁਤ ਵੱਡਾ ਜਿਹੜਾ ਕੰਮ ਹਾਲੇ ਪੈਂਡਿੰਗ ਆ। ਕੁਝ ਦਿਨ ਪਹਿਲਾਂ ਨਗਰ ਨਿਗਮ ਨਾਲ ਵੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਾਰੇ ਆਲਾ ਅਫਸਰ ਔਰ ਪੋਲੀਟੀਕਲ ਪਾਰਟੀਆਂ ਦੇ ਔਰ ਸਾਰੀਆਂ ਹੀ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਜਥੇਬੰਦੀਆਂ ਆ, ਹਿੰਦੂ, ਸਿੱਖ, ਸਾਰੇ ਮਤਲਬ ਇਕੱਠੇ ਹੋ ਕੇ ਅਸੀਂ ਉਹ ਮੀਟਿੰਗ ਕੀਤੀ ਸੀ ਔਰ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਇਹਦੀ ਸਫਾਈ ਔਰ ਲਾਈਟ ਵਗੈਰਾ ਦਾ ਪ੍ਰਬੰਧ ਕੀਤਾ ਜਾਵੇ। ਮੈਂ ਸਮਝਦਾ ਬਈ ਉਹ ਜਿਹੜੀ ਕਰ ਹੈਗਾ, ਉਸ ਵੇਲੇ ਸਾਨੂੰ ਬੜਾ ਆਸ਼ਵਾਸਨ ਦਿੱਤਾ ਸੀ ਵੀ ਅਸੀਂ ਇਹਨੂੰ ਵੱਡੇ ਪੱਧਰ 'ਤੇ ਸਾਰਾ ਹੀ ਇਮੀਡੀਏਟ ਐਕਸ਼ਨ ਲੈ ਕੇ ਕਰਵਾਵਾਂਗੇ, ਪਰ ਦੇਖਣ ਦੇ ਵਿੱਚ ਆਇਆ ਅੱਜ 3 ਤੋਂ 4 ਦਿਨ ਹੋ ਗਏ ਆ ਇਸ ਮੀਟਿੰਗ ਹੋਈ ਨੂੰ ਵੀ, ਬਹੁਤ ਹੀ ਢਿੱਲੀ ਜਿਹੜੀ ਹੈਗੀ ਆ ਉਹ ਉਹਨਾਂ ਦੀ ਕਾਰਜਸ਼ੈਲੀ ਹੈਗੀ ਆ। ਅਸੀਂ ਫਿਰ ਉਹਨਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਇਹ ਬਹੁਤ ਵੱਡਾ ਸਮਾਗਮ ਆ, ਇਹਦੇ ਵਿੱਚ ਦੁਆਬੇ, ਮਾਝੇ ਤੋਂ, ਮਾਲਵੇ ਤੋਂ ਸੰਗਤਾਂ ਆਉਣੀਆਂ ਔਰ ਇਹ ਜਿਹੜਾ 2.5-3 ਘੰਟੇ ਦਾ ਰਾਤ ਦਾ ਸਮਾਗਮ ਹੁੰਦਾ ਆ, 8 ਵਜੇ ਤੋਂ ਲੈ ਕੇ 10:30 ਵਜੇ ਤੱਕ ਜਿਹੜਾ ਬਹੁਤ ਜ਼ਿਆਦਾ ਰਸ਼ ਪੈਂਦਾ ਆ। ਉਸ ਵੇਲੇ ਇਹਨਾਂ ਸਾਰੀਆਂ ਚੀਜ਼ਾਂ ਦੀ ਵਿਵਸਥਾ ਕਰਨੀ ਆਪਣੇ ਸਾਰੇ ਸ਼ਹਿਰ ਵਾਸੀਆਂ ਦਾ ਫਰਜ਼ ਬਣਦਾ ਕਿ ਸੁਚੱਜੇ ਢੰਗ ਦੇ ਨਾਲ ਇੱਥੇ ਵਿਵਸਥਾ ਹੋਵੇ, ਤਾਂ ਜੋ ਗੁਰੂ ਮਹਾਰਾਜ ਜੀ ਨੂੰ ਸਮਰਪਿਤ ਜੋ ਇਹ ਸਮਾਗਮ ਹੈ ਉਹਨੂੰ ਆਪਾਂ ਸ਼ਰਧਾ ਪੂਰਵਕ ਮਨਾ ਸਕੀਏ। ਸੋ ਉਹਦੀ ਕੜੀ ਦੇ ਵਿੱਚ ਜਦੋਂ ਅੱਜ ਸਵੇਰੇ ਅਸੀਂ ਇੱਥੇ ਆਏ ਤਾਂ ਥੋੜ੍ਹਾ ਢਿੱਲਾ ਦਿਸਿਆ ਸਿਸਟਮ ਤੇ ਸਾਈਂ ਜੀ ਦੇ ਸਾਡੇ ਪ੍ਰਧਾਨ ਹੈ ਜੋ ਜਨਰਲ ਸਮਾਜ ਮੰਚ ਦੇ ਵੀ ਔਰ ਇਸ ਸਮਾਗਮ ਦੇ ਉਹ ਮੁੱਖ ਸੇਵਾਦਾਰ ਹੈ, ਉਹਨਾਂ ਨੇ ਫਿਰ ਆਪਣੇ ਲੈਵਲ 'ਤੇ ਆਪਣੇ ਸਾਰੇ ਬੰਦਿਆਂ ਨਾਲ ਸਲਾਹ ਕਰਕੇ ਅੱਜ JCB ਮੰਗਵਾ ਕੇ ਆਪਣੇ ਲੈਵਲ 'ਤੇ ਵੀ ਜਿਹੜਾ ਹੈ ਸਫਾਈ ਦਾ ਪ੍ਰਬੰਧ ਕਰਨਾ ਸ਼ੁਰੂ ਕਰ ਦਿੱਤਾ, ਤਾਂ ਕਿ ਕਿਸੇ ਕਿਸਮ ਦੀ ਕੋਈ ਕਮੀ ਨਾ ਰਵੇ। ਸੋ ਮੈਂ ਬੇਨਤੀ ਕਰਦਾ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਆਪਾਂ ਵੱਧ ਚੜ੍ਹ ਕੇ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰੀਏ ਔਰ ਗੁਰੂ ਦੀ ਬਖਸ਼ਿਸ਼, ਗੁਰੂ ਦਾ ਆਸ਼ੀਰਵਾਦ ਲਈਏ ਔਰ ਉਹਦੇ ਨਾਲ ਨਾਲ ਜਿਹੜਾ ਵੀ ਆਪਾਂ ਸਾਰੇ ਹੀ ਜਿਹੜਾ ਆ ਉਹ ਸਾਈਂ ਜੀ ਤੇ ਉਹਨਾਂ ਦੀ ਟੀਮ ਨੂੰ ਸਹਿਯੋਗ ਕਰੀਏ, ਕਿਉਂਕਿ ਮੈਂ ਸਮਝਦਾ ਕਿ ਦੁਬਾਰਾ 7-8 ਸਾਲ ਬਾਅਦ ਇਹ ਸਮਾਗਮ ਹੋਣ ਜਾ ਰਿਹਾ ਆ ਔਰ ਇਸ ਸਮਾਗਮ ਦੀ ਸਭ ਤੋਂ ਵੱਡੀ ਜਿਹੜੀ ਇਸ ਵੇਲੇ ਸਾਡੇ ਸ਼ਹਿਰ ਵਾਸੀਆਂ ਲਈ, ਸਾਡੇ ਇਲਾਕਾ ਵਾਸੀਆਂ ਲਈ ਖੁਸ਼ਖਬਰੀ ਆ, ਇੱਕ ਬਹੁਤ ਵੱਡਾ ਭਾਈਚਾਰਕ ਸਾਂਝ ਦੀ ਪਹਿਲਾਂ ਹੀ ਆ ਜਿਹੜੀ ਕਿ ਸਦੀਆਂ ਤੋਂ ਚੱਲਦੀ ਆ ਰਹੀ, ਪਰ ਉਹਦੀ ਨਈ ਸ਼ੁਰੂਆਤ ਸਾਈਂ ਜੀ ਨੇ ਕੀਤੀ ਆ। ਇਹਦੇ ਵਿੱਚ ਉਹਨਾਂ ਨੇ ਸਾਰੀਆਂ ਕਮਿਊਨਿਟੀਜ਼ ਦੇ, ਚਾਹੇ ਉਹ ਹਿੰਦੂ ਆ, ਸਿੱਖ ਆ, ਈਸਾਈ ਆ, ਕੋਈ ਵੀ ਆ, ਸਾਰੇ ਹੀ ਸੰਸਥਾ ਦੇ ਪ੍ਰਧਾਨ, ਉਹਨਾਂ ਦੇ ਕਮੇਟੀਆਂ, ਉਹਨਾਂ ਦੇ ਮੈਂਬਰ, ਸਾਰਿਆਂ ਨੂੰ ਨਾਲ ਲੈ ਕੇ ਇਹ ਪ੍ਰੋਗਰਾਮ ਕੀਤਾ ਆ ਔਰ ਕਰਨਾ ਆ, ਤਾਂ ਕਿ ਇਹ ਜਿਹੜਾ ਪ੍ਰੋਗਰਾਮ ਹੈ ਸਾਰਿਆਂ ਦਾ ਸਾਂਝਾ ਆ, ਕਿਸੇ ਇੱਕ ਕਮਿਊਨਿਟੀ ਦਾ ਨਹੀਂ ਆ। ਇਸ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਾਰੇ ਤਨ ਮਨ ਦੇ ਨਾਲ ਇਸ ਸਮਾਗਮ ਦੀ ਸੇਵਾ ਕਰੀਏ। ਜਿਹੜਾ ਕੋਈ ਬੰਦਾ ਆਪਣੀ ਸ਼ਰਧਾ ਮੁਤਾਬਕ ਆਪਣੀ ਸ਼ਰਧਾ ਧਨ ਦੀ ਸੇਵਾ ਕਰਨਾ, ਉਸ ਦਾ ਆਪਣਾ ਅਖਲਾਕੀ ਫਰਜ਼ ਹੁੰਦਾ, ਪਰ ਸਭ ਤੋਂ ਵੱਡੀ ਸੇਵਾ ਹੈ ਤਨ ਮਨ ਵੀ ਆਪਾਂ ਇੱਥੇ ਚਾਹੇ ਉਹ ਸਫਾਈ ਦਾ ਪ੍ਰਬੰਧ ਆ, ਚਾਹੇ ਉਹ ਲਾਈਟਾਂ ਦਾ ਪ੍ਰਬੰਧ ਆ, ਚਾਹੇ ਉਹ ਲੰਗਰ ਦੀ ਵਿਵਸਥਾ ਆ, ਪਾਣੀ ਦੀ ਵਿਵਸਥਾ, ਕੁਛ ਵੀ ਆ, ਉਹਦੇ ਵਿੱਚ ਜੋ ਵੀ ਆਪਣਾ ਯੋਗਦਾਨ ਪਾ ਸਕਦੇ ਹੋ ਪਾਈਏ ਔਰ ਸਮਾਗਮ ਦੇ ਵਿੱਚ ਜਿਹੜੀ ਹਾਜ਼ਰੀ ਆ ਵੱਧ ਤੋਂ ਵੱਧ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।